ਹਾਂਜੀ ਦੋਸਤੋ, ਲੱਗੇ ਖਲੇ ਆਪਾਂ ਵੱਟਾਂ ਲਿੰਬਣ। ਆਹ ਈ ਜੱਟ ਦਾ ਕੰਮ। ਚਾਰੇ ਪਾਸੇ ਰੌਣਕਾਂ ਹੀ ਰੌਣਕਾਂ, ਸਾਰੇ ਜਣੇ ਆਪਦੇ ਕੰਮ ਧੰਦਿਆਂ ਨੂੰ ਲੱਗੇ ਖਲੇ ਨੇ। ਲੱਗਦਾ ਐ ਮੇਰਾ ਲੰਗੋਟੀਆ ਮੋਟਰ ਤੇ ਆ ਗਿਆ ਏ। ਆ ਤੁਰ ਪਿਆ ਲੰਗੋਟੀਆ ਮੇਰਾ ਜੀ। ਸਾਰਾ ਦਿਨ ਸੌਂ ਸੌਂ ਕੇ ਹੁਣ ਉੱਠਿਆ ਈ ਏ। ਤੇ ਇਸ ਪਾਸੇ ਆਪਣੇ ਪਾਣੀ ਦੀ ਬੋਤਲ ਪਈ ਹੋਈ ਠੰਡੇ ਦੀ। ਆਹ ਵੱਟ ਲਿੰਬਣੀ ਏ, ਥੋੜ੍ਹੀ ਰਹਿ ਗਈ। ਤੇ ਆਹ ਪਾਸਾ ਆਪਾਂ ਲਿੰਬਤਾ, ਤਕਰੀਬਨ ਲਿੰਬਿਆ ਹੀ ਗਿਆ। ਅੱਧੀ ਕੁ ਉਹ ਪਰਲੀ ਵੱਟ ਲਿੰਬੀ ਹੋਈ। ਚਲੋ ਕੋਈ ਨਹੀਂ, ਹੌਲੀ ਹੌਲੀ ਲਿੰਬ ਹੀ ਦੇਣੀ। ਲੰਗੋਟੀਆ ਮੇਰਾ ਤੁਰਿਆ ਆਉਂਦਾ। ਆਇਆ, ਆਇਆ, ਇੱਥੇ ਆਇਆ। ਉਹ ਵੇ ਆ ਗਿਆ ਲੰਗੋਟੀਆ ਹੀ ਮੇਰਾ ਕੇ। ਆਇਆ, ਇੱਥੇ ਆਇਆ। ਤੂੰ ਤੇ ਹੈਗਾ ਵਿਹਲਾ, ਇੱਥੇ ਆਇਆ। ਬਹੁਤ ਕੰਮ ਜ਼ਰੂਰੀ ਨੇ। ਆਹ ਪਈ ਆਪਣੀ ਕਹੀ। ਤੇ ਇਸ ਤਰ੍ਹਾਂ ਪਹਿਲਾਂ ਵੱਟ ਆਪਾਂ ਸਾਫ਼ ਕਰ ਲੈਨੇ ਆਂ, ਸਾਫ਼ ਕਰਕੇ ਤੇ ਫਿਰ ਨਾਲ ਮਿੱਟੀ ਲਾਈ ਜਾਈਦੀ, ਜਿਵੇਂ ਆਹ ਲਿੰਬਤੀ। ਤੇ ਜਦੋਂ ਅਗਲੇ ਕਿੱਲੇ ਨੂੰ ਪਾਣੀ ਛੱਡਾਂਗੇ, ਫਿਰ ਆਪਾਂ ਉਹ ਪਾਸੇ ਵੀ ਲਿੰਬ ਦਾਂਗੇ ਇਹਨੂੰ, ਤੇ ਤੁਰਨ ਫਿਰਨ ਵਾਲੀ ਵੱਟ ਵਧੀਆ ਬਣ ਜੇਗੀ। ਜਿੱਧਰ ਮਰਜ਼ੀ ਤੁਰੇ ਫਿਰੋ, ਝੋਨੇ ਨੂੰ ਗੇੜਾ ਗੂੜਾ ਮਾਰਨਾ ਵਾ। ਮੈਂ ਅੱਗੇ ਆਹਨਾ ਪਿਆ, ਮੇਰਾ ਲੰਗੋਟੀਆ ਲੱਗਦਾ, ਲੰਗੋਟੀਆ ਆਉਂਦਾ ਪਿਆ। ਇਹੋ ਹੀ ਸ਼ੁਰੂ ਅੱਜ ਕੀਤਾ। ਨਹੀਂ, ਉਹ ਨਹੀਂ ਆਪਣਾ, ਆਪਣਾ ਇੱਧਰ ਹੀ ਸ਼ੁਰੂ ਕੀਤਾ। ਕੰਪਿਊਟਰ ਕਿਰਾਏ ਤੇ ਆਪਾਂ ਨੂੰ ਲੋੜ ਹੀ ਨਹੀਂ ਹੈਗੀ ਸੀ ਤੇ। ਇਹ ਡਿੱਲੇ ਨਹੀਂ, ਡਿੱਲੇ ਤਾਂ ਸਗੋਂ ਚੰਗੇ, ਜਿੰਨੇ ਡਿੱਲੇ ਹੋਣਗੇ ਓਨਾ ਫਾਇਦਾ। ਹਾਂ। ਇਸ ਤਰ੍ਹਾਂ ਨਾ ਬਾਹਲੀ ਜੇ ਭੁਰੀ ਹੋਈ ਆਪਾਂ ਨੂੰ ਪੈਲੀ ਵੀ ਨਹੀਂ ਚਾਹੀਦੀ। ਜਿੰਨੀ ਇਹ ਰੋੜਿਆਂ ਵਾਲੀ ਪੈਲੀ ਹੋਵੇਗੀ ਨਾ, ਤੇ ਫਸਲ ਓਨੀ ਜ਼ਿਆਦਾ ਤੁਰਦੀ ਉਸ ਚੀਜ਼ ਦੇ ਵਿੱਚ। ਮੰਨਣੀ ਪੈਣੀ ਏ।
ਪੈਲੀ ਪੱਧਰੀ ਆਪਣੀ, ਪੈਲੀ ਨੂੰ ਕੀ ਆ, ਵੇਖ ਲਾ। ਆਹ ਹੁਣ ਐਸ ਕਿੱਲੇ ਦੇ ਵਿੱਚ ਪਾਣੀ ਆਪ ਘੱਟ ਰੱਖਿਆ। ਘੱਟ ਕਿਉਂ? ਕਾਰਨ ਪੁੱਛ ਇਹਦਾ। ਪੁੱਛ ਕਾਰਨ ਕਿਉਂ ਪਾਣੀ ਘੱਟ ਰੱਖਿਆ ਹੈ? ਕਾਰਨ ਇਹ ਕਿ ਇੱਕ ਤਾਂ ਜਿਹੜਾ ਝੋਨੇ ਦੇ ਵਿੱਚ ਆ, ਜਿਵੇਂ ਆਪਾਂ ਹੁਣ ਰਫੜ ਦੇ ਵਿੱਚ ਆ ਗੁੱਠਾਂ ਗਾਠਾਂ ਜੁੜ ਨਹੀਂ ਜਾਂਦਾ ਕਣਕ ਦਾ ਨਾੜ, ਘੱਟ ਪਾਣੀ ਹੋਵੇਗਾ, 2 ਦਿਨ ਪਾਣੀ ਘੱਟ ਰੱਖੋ ਸੀਮਤ ਜਿਹਾ, ਤੇ ਉਹ ਹੇਠਾਂ ਬਹਿ ਜਾਂਦਾ ਤੇ ਜੰਮ ਜਾਂਦਾ। ਤੇ ਜੇ ਆਪਾਂ ਪਾਣੀ ਜ਼ਿਆਦਾ ਰੱਖਾਂਗੇ, ਉਹ ਹਵਾ ਦੇ ਨਾਲ ਗੁੱਠਾਂ ਜੁੜ ਜਾਂਦਾ। ਇਸ ਕਰਕੇ ਆਪਾਂ ਪਾਣੀ ਘੱਟ ਰੱਖਿਆ।
ਉਹੀ ਸਾਡੇ ਨਾਲ ਉਧਰ ਪੰਗਾ ਪਿਆ ਸੀ।
ਪੰਗਾ, ਚੱਲ ਆ ਵੇ ਜੈਕੀ ਆਪਣਾ ਵੀ ਆ ਗਿਆ। ਚੱਲ ਓਏ, ਕਿੱਧਰ ਗਵਾਚਿਆ ਫਿਰਦਾ? ਦੱਸ।
ਜਿੰਨਾ ਗੰਦ ਸੀ ਸਾਰਾ ਜੁੜ ਗਿਆ ਵਿੱਚ। ਇਹ ਤਾਂ ਲਾਡੀਆਂ ਕਰਦਾ ਯਾਰ।
ਇਹ ਜੈਕੀ ਏ, ਅੱਜ ਪਟਾ ਪਾਇਆ ਇਹਦੇ ਗਲ 'ਚ।
ਲਤ ਨਾ ਲੈ ਜੀਂ ਮੇਰੀ ਜੈਕੀ।
ਨਹੀਂ ਲੈ ਜਾਂਦਾ ਜੈਕੀ, ਨਾ ਪੁੱਤ ਏ।
ਜੈਕੀ ਸ਼ਰਾਫ।
ਹਾਂ।
ਪੰਗਾ is not ਚੰਗਾ।
ਨੋ, ਨੋ। ਪੰਗਾ ਨਹੀਂ ਲੈਣਾ।
ਹਾਂ।
ਕੁੱਤਾ ਕੁੱਤੇ ਦਾ ਵੈਸੇ ਵੈਰੀ ਹੁੰਦਾ, ਪਰ ਨਹੀਂ। ਹੋਰ ਸੁਣਾ ਕਿੱਦਾਂ?
What a funny
ਨਾ, ਚੱਲ ਪਰਾਂ ਚੱਲ।
What a funny joke.
ਇਹ ਹੈਗਾ ਆਪਣਾ ਚੂਹੇ ਚਾਵੇ ਲੱਭਦਾ ਫਿਰਦਾ। ਇਹਨੂੰ ਮੈਂ ਕਿਹਾ ਤੂੰ ਚੂਹਿਆਂ ਨੂੰ ਗੇੜਾ ਮਾਰ ਕੇ ਰੱਖ, ਪਟਾ ਇਹਦੇ ਗਲ 'ਚ ਪਾਇਆ। ਚੱਲ ਪਰਾਂ ਚੱਲ, ਮੇਰੇ ਕੋਲ ਨਾ ਆਵੀਂ।
ਅੱਜ ਇੱਕ ਮੈਂ ਕਿੱਸਾ ਲੈ ਕੇ ਆਇਆ।
ਕਿੱਸਾ ਲੈ ਕੇ ਆਇਆ?
ਹਾਂ।
ਚੱਲ ਕੋਈ ਨਹੀਂ, ਕਿੱਸਾ ਵੀ ਆਪਾਂ ਕਿੱਸੇ ਦੇ ਦੁਆਲੇ ਵੀ ਹੁੰਨੇ ਆਂ। ਹੈਂ? ਪਾਣੀ ਦੇਵਾਂ? ਹਾਂ। ਆ ਲੈ, ਠੰਡਾ ਪਾਣੀ ਮੈਂ ਲਿਆਂਦਾ ਈ ਕੋਕਾ ਕੋਲਾ ਵਾਲਿਆ।
ਚੱਲ ਪੀ ਲਈਏ ਯਾਰ।
ਪੀ, ਮੈਨੂੰ ਪਤਾ ਲੱਗ ਗਿਆ ਕਿ ਲੰਗੋਟੀਆ ਮੇਰਾ ਆਇਆ। ਆ ਲੈ, ਤ੍ਰਿਹਾਇਆ ਮਰਿਆ ਪਿਆ, ਇੰਨੀ ਦੂਰੋਂ ਚੱਲ ਕੇ ਆਇਆ। ਉਹ ਤੇਰਾ ਮੂੰਹ, <laughs> ਤੇਰਾ ਮੂੰਹ ਵੇਖ ਜਦੋਂ ਪਾਣੀ ਪੀਂਦਾ। ਉਹ ਜਿੱਭਾਂ ਮਾਰਦਾ ਈ ਏ।
ਨਸਲ ਲੱਭੀ ਆ ਪਤੰਦਰਾ।
ਇਹ ਨਸਲ ਐਵੇਂ ਈ ਆ ਗਈ।
ਮੈਨੂੰ ਤਾਂ ਖੋਤੇ ਦੀ ਨਸਲ ਲੱਗਦੀ।
ਹੈਂ?
ਮੈਨੂੰ ਤਾਂ ਖੋਤੇ ਦੀ ਨਸਲ ਲੱਗਦੀ।
ਤੇ ਖੋਤੇ ਜਿਹੜੇ ਖੋਤੇ ਈ ਕੰਮ ਆਉਂਦੇ ਨੇ। ਹਾਂ। ਆ ਹੁਣ ਕਮ ਆਪਾਂ ਕਿਹੜੇ ਜਿਹੜੇ ਕਰਦੇ ਨੇ, ਧੱਕੇ ਵਾਲਾ ਕਮ ਈ। ਹੁਣ ਪਿਸਤੇ ਕੁੱਤੇ ਨੂੰ ਥੋੜ੍ਹਾ ਇੰਜ ਵਾਹਣਾਂ 'ਚ ਲੱਗੇ ਫਿਰਨਾ ਸੀ ਨਾਲ।
ਇਹਨੂੰ ਸ਼ਾਮ ਨੂੰ ਰੋਟੀ ਨਾ ਦੇਈਂ ਜਿੰਨਾ ਚਿਰ ਇਹਨੇ ਤੇਰਾ ਰਫੜ ਇਹਨੂੰ ਕਹ ਮਾਰ ਦਿਆ।
ਇਹ ਰਫੜ ਤਾਂ ਮਾਰਦਾ ਐ, ਸਾਰਾ ਕੁਝ ਕਰਦਾ। ਇਹਨੂੰ ਆਹ ਚੂਹਾ ਨਹੀਂ ਕੋਈ ਛੱਡਣਾ ਲਾਗੇ ਬੰਨੇ। ਪੱਕਾ ਈ ਆ, ਵੇਖ ਲਾ। ਅੱਜ ਇਹਦੇ ਗਲ 'ਚ ਨਾ ਪਟਾ ਪਾ ਤਾ ਮੈਂ।
ਇਹਨੂੰ ਵਰਦੀ ਵੀ ਪਾ ਦੇ।
ਵਰਦੀ ਪਾ ਦਿੰਨੇ। ਗਰਮੀ।
ਕੁੱਤਾ ਖਾਣੀ ਵਰਦੀ।
ਮੈਂ ਨਾ ਕਿਉਂ ਇਹ ਤੇਰੀ ਵਰਦੀ ਲਾਹ ਕੇ ਨਾ ਇਹਨੂੰ ਪਾ ਦੇ।
ਕੁੱਤਾ ਖਾਣੀ।
ਕੁੱਤਾ ਖਾਣੀ। ਓ ਜੈਕੀ, ਕਿਵੇਂ?
ਉਹ ਭੌਂਕਦਾ ਈ ਐ। ਮਾੜੀ ਜਿਹੀ
ਪੂਛ ਹਿਲਾ ਲਾ। ਓਏ, ਓਏ, ਲਾ ਦੇ, ਲਾ ਦੇ। ਹੈਂ?
ਐਵੇਂ ਫੜ ਲਿਆ ਕਿ
ਐਵੇਂ ਈ ਫੜ ਲਿਆ ਇਹਨੂੰ। ਇਹ ਗਿੱਝ ਆ ਵੇ। ਸਿਆਣਾ।
ਲੱਗਦਾ ਤਾਂ ਕੋਟੇ ਤੋਂ ਮੰਗਾਇਆ।
ਮੈਂ ਨਾ ਪੂਰਾ ਆ ਗਿਆ ਇਹਨਾਂ ਨੂੰ।
ਚੱਲ ਆ ਜਾ, ਉਹ ਦੋ ਚਾਰ ਗੱਲਾਂ ਕਰਨੀਆਂ।
ਹੋਰ ਸੁਣਾ। ਗੱਲਾਂ ਵੀ ਕਰਦੇ ਆਂ। ਆਹ ਵੱਟ ਲਿੰਬ ਲਈਏ ਇੱਥੋਂ ਤੀਕਰ, ਆ ਵੇ।
ਵੱਟ ਤਾਂ ਮੈਂ ਲਵਾ ਦੇਣਾ ਤੇਰੇ ਨਾਲ।
ਆ ਵੇ। ਆ ਵੇ, ਇੰਨੀ ਕੁ ਲਿੰਬ ਦਈਏ, ਆ ਵੇਖ।
ਪਰਾਂ ਜਾ।
ਹੈਂ?
ਬੈਠਾ ਵਿਹਲਾ।
ਵਿਹਲਾ ਨਹੀਂ ਮੈਂ ਬੈਠਾ ਗਾ।
ਐ ਨਾ ਯਾਰ ਲਿੰਬਿਆ ਕਰ।
ਹਾਂ।
ਪਾਸੇ ਲਿੰਬੀ ਆ ਕੇ ਤੂੰ ਤਾਂ ਐ ਚਿੱਬ ਕੱਢਣ ਡਿਆ।
ਇਹ ਭਾਊ ਚਿੱਬ ਈ ਕੱਢਣੇ ਨੇ, ਉੱਤੇ ਲੰਘਣਾ, ਤੁਰਨਾ ਫਿਰਨਾ ਹਰ ਇਹਦੇ ਤੇ।
ਕੁੜੀ ਆਈ
ਆ ਲੈ ਲੰਗੋਟੀਆ ਮੇਰਾ, ਆ ਤੇਰੀ ਭਲੀ ਏ। ਆ ਤੂੰ ਤਾਂ ਯਾਰ ਆਉਂਦੇ ਈ ਡਾਉਣਾ ਸ਼ੁਰੂ ਕਰਤਾ ਕੰਮ।
ਲਾ ਲੈਣ ਦੇ ਮੈਨੂੰ, ਅਜੇ ਵਾਹਵਾ ਦਿਨ ਹੋ ਗਏ।
ਵਾਹਵਾ ਦਿਨ ਹੋ ਗਏ।
ਮੈਂ ਵੱਟਾਂ ਨਹੀਂ ਲਿੰਬੀਆਂ, ਮੈਂ ਟਰੈਕਟਰ ਚਲਾਉਂਦਾ ਰਿਹਾ।
ਟਰੈਕਟਰ ਚਲਾਉਂਦਾ ਰਿਹਾ। ਲਓ ਜੀ, ਲੰਗੋਟੀਏ ਮੇਰੇ ਨੇ ਵੱਟਾਂ ਨਹੀਂ ਸੀ ਲਿੰਬੀਆਂ ਤੇ ਅੱਜ ਲਿੰਬਣੀਆਂ ਪੈ ਗਈਆਂ ਇਹਨੂੰ।
ਚੱਲ ਯਾਰ, ਮੈਂ ਸ਼ੌਂਕ ਪੂਰਾ ਕਰ, ਨਵੀਆਂ ਦਾ ਕਰੀਏ।
ਚਾਹੀਦਾ, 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 ਵੱਲ ਨਹੀਂ ਭੁੱਲਦਾ ਇਸੇ ਨਾਲ।
ਨਵੀਆਂ ਦਾ ਕਰੀਏ।
ਇਹ ਵੱਟ ਆਪਾਂ ਬਣਾਉਣੀ ਤੇ ਨਾ ਆਪਾਂ ਤੁਰਨਾ ਵੀ ਏ, ਗੇੜਾ ਸ਼ੇੜਾ ਮਾਰਨਾ ਕਰਨਾ।
ਆਹੋ, ਫੇਰ ਤਾਂ ਵਧੀਆ।
ਜਦੋਂ ਤੇਰੇ ਵਰਗੇ ਨੇ ਲੰਡੂ ਜਿਹਾ ਲਾਇਆ ਹੋਇਆ, ਤੂੰ ਆਖਣਾ, "ਚੱਲ ਜਵਾਨਾ, ਗੇੜਾ ਕੱਢ ਕੇ ਆਈਏ ਝੋਨੇ ਨੂੰ।"
ਆਪਾਂ ਨਹੀਂ ਪੀਂਦੇ।
ਪੀਂਦਾ ਨਹੀਂ ਗਾ?
ਨਾ, ਨਾ, ਮੈਂ
ਫੇਰ ਮੈਂ ਐਵੇਂ ਆਖਤਾ।
ਨਹੀਂ, ਤੈਨੂੰ
ਚੱਲ ਵੀਰ ਮੇਰੇ, ਮਾਫ਼ ਕਰ ਦਈਂ। ਇਹ ਵੀਰ ਜੀ ਪੀਂਦਾ ਨਹੀਂ ਹੈਗਾ, ਕੋਲ ਈ ਬਹਿ ਜਾਂਦਾ।
ਕੋਲ ਬਹਿ।
ਹਾਂ, ਕੋਲ ਬਹਿ ਜਾਂਦਾ ਤੇ ਫੇਰ ਆਂਹਦਾ ਕੋਈ ਗੱਲ ਨਹੀਂ।
ਠੰਡਾ ਪੀ ਲਈ ਦਾ ਜਾਂ ਗਿਰੀਆਂ ਗੁਰੀਆਂ ਖਾ ਲਈ ਦੀਆਂ।
ਠੰਡਾ ਪਾ ਪੂ ਕੇ ਪੀ ਲੈਂਦਾ ਤੇ ਬਾਕੀ ਉਂਜ ਨਹੀਂ ਪੀਂਦਾ ਵਿਚਾਰਾ। ਗਿਰੀਆਂ ਖਾ ਲੈਂਦਾ, ਸੈਂਖੀਆਂ ਸੁੰਖੀਆਂ ਖਾ ਲੈਂਦਾ। ਬਾਕੀ ਤੁਸੀਂ ਓਦਣ ਵੀਡੀਓ ਵੇਖਿਆ ਈ ਹੋਣਾ, ਗਿਰੀਆਂ ਖਾ ਲੈਂਦਾ। ਐਡਾ ਜਿਹੜਾ ਬਾਟਾ ਰੱਖਿਆ ਸੀ, ਹੈਂ?
ਚੰਗਾ ਫੇਰ ਮੈਂ ਥੱਕ ਗਿਆ, ਮੈਂ ਚੱਲਿਆ।
ਥੱਕ ਵੀ ਗਿਆ?
ਚੰਗਾ।
ਇਹ ਚਲੋ ਕੋਈ ਨਹੀਂ, ਇੱਥੋਂ ਤੱਕ ਕਰ ਪੂਰੀ।
ਕਰਦਾ, ਕਰਦਾ।
ਓ ਅਜੇ ਇੱਕ ਉਹ ਕਿੱਲੇ ਦੀ ਵੱਟ ਓਧਰ ਪਈ ਹੋਈ, ਕਿੱਲੇ ਦੀ ਵੱਟ ਓਧਰ ਪਈ ਹੋਈ। ਹੈਂ?
ਮੈਂ ਵੀ ਬੰਨਾ ਵੱਢ ਕੇ ਆਇਆ ਘਰੇ।
ਬੰਨਾ ਵੱਢ ਗਿਆ?
ਉਹ ਮੈਂ ਕਿਹਾ ਮੇਲਾ ਆਉਂਦਾ ਪਿਆ ਬਾਬੇ ਦਾ ਵੱਡਾ ਯਾਰ, ਉਦੋਂ ਪਹਿਲਾਂ ਪਹਿਲਾਂ।
ਪਹਿਲਾਂ ਕੰਮ ਨਿਬੜ ਜਾਣ ਸਾਰੇ।
ਤੇਰਾ ਤਾਂ ਨਹੀਂ ਓਨੇ ਚਿਰ ਨੂੰ ਨਿਬੜਦਾ ਕੰਮ ਆ ਜਿਹੜਾ।
ਨਹੀਂ, ਮੇਲੇ 'ਚ ਕਿੰਨੇ ਦਿਨ ਰਹਿ ਗਏ ਨੇ?
ਮੇਲੇ 'ਚ ਅਜੇ ਹਿਸਾਬ ਲਾ ਲਾ ਵੀ 5 ਤਰੀਕ ਦੇ ਲਾਗੇ ਤਾਗੇ ਹੁੰਦਾ ਐ।
ਉਦੋਂ ਤੋਂ ਪਹਿਲਾਂ ਲੱਗ ਜਾਣਾ।
ਲੱਗ ਜਾਏਗਾ?
ਹਾਂ, ਉਦੋਂ ਤੋਂ ਪਹਿਲਾਂ ਆਪਾਂ ਵਿਹਲੇ ਹੋ ਜਾਣਾ।
ਇਹ ਤਾਂ ਵਧੀਆ ਗੱਲ ਐ।
ਹਾਂ, ਚਲੋ ਕੋਈ ਗੱਲ ਨਹੀਂ। ਇੱਧਰ ਜੈਕੀ ਸੌਂ ਗਿਆ। ਨਾ, ਇੰਨਾ ਦੂੰਬਾ ਨਾ ਲਾ ਪਤੰਦਰਾ। ਹਾਂ, ਦੱਸ ਕੱਲ੍ਹ ਕੀ ਤੂੰ?
ਕੱਲ੍ਹ ਮੈਂ ਭੇਜੇ ਕੋਲ ਬੈਠਾ ਰਿਹਾ। ਅੱਛਾ। ਅੱਜ ਤੇਰੇ ਕੋਲ ਆ ਗਿਆ ਮੈਂ।
ਚੱਲ ਵਧੀਆ ਕੀਤਾ ਈ ਕਿ।
ਐਸ ਕੁ ਟਾਈਮ ਗਿਆ ਮੈਂ ਉਵੇਂ ਈ ਮੈਂ।
ਇਸ ਤਰ੍ਹਾਂ ਈ ਹੁੰਦਾ ਐ, ਰੌਣਕ ਮੇਲਾ ਬਣਿਆ ਰਵੇ ਨਾ।
ਹੁਣ ਮੈਂ ਘਰੇ ਵਿਹਲਾ ਹਾਂ ਯਾਰ, ਹੁਣ ਕੀ ਮੋਟਰ।
ਲੈ ਵੀ ਲੰਗੋਟੀਆ ਸਾਹਿਬ ਖਿੱਚਦੇ ਕੰਮ। ਦੱਬੀ ਕਿੱਲੀ ਆਉਂਦਾ। ਕਿਵੇਂ? ਹੈਂ?
ਬਸ।
ਬੱਸ ਤਾਂ ਇੱਥੇ ਨਹੀਂ ਆਉਣੀ, ਕਿੱਥੇ ਤੇ ਟਰੈਕਟਰ ਈ ਆਉਂਦੇ ਨੇ ਅੱਜ ਕੱਲ੍ਹ, ਬੱਸਾਂ ਕਿੱਥੋਂ ਆਉਣ ਦੀਆਂ?